ਆਪਰੇ ਕਰਨਾਗਾ ਦੂਸਰਾ ਅਸੀਂ ਉਸ ਪੰਚਾਇਤ ਨੇ ਪਿੰਡ ਦੀ ਸਹਿਮਤੀ ਦੇ ਨਾਲ ਪਹਿਲਾਂ ਮਤੇ ਪਾਏ ਸੀਗੇ ਅਸੀਂ ਅੱਜ ਫਿਰ ਗ్రాਮ ਸਭਾ ਦੇ ਵਿੱਚ ਸਾਰੇ ਪੰਚਾਇਤ ਦੇ ਲੋਕਾਂ ਨਾਲ ਅਸੀਂ ਸਹਿਮਤੀ ਲੈਣਾ ਚਾਹੁੰਦੇ ਹਾਂ ਸਾਡਾ ਪਹਿਲਾ ਮਤਾ ਸੀਗਾ ਜੀ ਮਹਨਤਾਂ ਦੀ ਵਧਾਈ 1100 ਦਿੱਤਾ ਜਾਵੇ ਤੇ ਇਹ ਲੜਕੀ ਦੀ ਦਿੱਤੀ ਜਾਵੇ ਐਸੀ ਬੀਸੀ ਭਾਈ ਜਰੇ ਲਈ 500 ਰੁਪਏ ਵਧਾਈ ਰੱਖੀ ਸੀ ਦੂਜਾ ਸੀਗਾ ਜੇ ਕੋਈ ਗੈਰ ਨਸ਼ਾ ਚਿੱਟਾ ਵੇਚਦਾ ਫੜਿਆ ਗਿਆ ਉਸ ਉਪਰਾਂ ਕਾਨੂੰਨੀ ਕਾਰਵਾਈ ਹੋਵੇਗੀ ਤੇ ਸਰਪੰਚ ਨੰਬਰਦਾਰ ਮੈਂਬਰ ਕੋਈ ਵੀ ਮਗਰ ਨਹੀਂ ਜਾਊਗਾ ਤੇ ਜੇ ਸਾਦੀ ਸੀ ਕਿ ਜੇ ਕੋਈ ਵੀ ਕੁਵਾਰੀਆ ਕੋਈ ਹੋਰ ਧੋਕਾ ਦੇਣ ਵਾਲਾ ਪਿੰਡ ਵਿੱਚ ਪਲਾ ਕੇ ਧੋਕਾ ਨਹੀਂ ਦੇਵੇਗਾ ਥਾਕ ਮਾਰ ਕੇ ਧੋਕਾ ਦੇਵੇਗਾ ਕੋਈ ਵੀ ਕੁਵਾਰੀਆ ਚੋਰੀ ਦਾ ਸਮਾਨ ਲੈਦਾ ਫੜਿਆ ਗਿਆ ਜੋ ਪਿਛਲਾ ਸਮਾਨ ਚੋਰੀ ਹੋਇਆ ਤਾਂ ਉਹ ਸੁਪਰੀ ਪਾਇਆ ਜਾਵੇਗਾ ਜੇ ਕੋਈ ਪੰਚਾਇਤੀ ਚੀਜ਼ ਚੋਰੀ ਕਰਦਾ ਜਾਂ ਕੋਈ ਸਰਕਾਰੀ ਸੰਸਥਾ ਨੂੰ ਨਸਾਨ ਕਰਦਾ ਹੈ ਤਾਂ ਬੜੀ ਕਾਰਵਾਈ ਕੀਤੀ ਜਾਵੇਗੀ ਜੋ ਆਪਣੇ ਮਾਰਗ ਦੇ ਕੋਤੇ ਕੋਈ ਵੀ ਜਲੇਬੀ ਪਕੌੜਾ ਨਹੀਂ ਬਣਾਇਆ ਜਾਵੇਗਾ ਪੰਚਾਇਤ ਵੱਲੋਂ ਸਖਤ ਹਦਾਇਤ ਹੈ ਤਾਂ ਉਹ ਜੁਲੰਨਾ ਕਰਨ ਵਾਲੇ ਨੂੰ 21000 ਰੁਪਏ ਜੁਰਮਾਨਾ ਭਰਨਾ ਪਊਗਾ ਬਾਟਰਪਾ ਬਾਟਰਵਾਸ ਦੇ ਪਾਣੀ ਦੇ ਬਿਲਡਿੰਗ ਤੋਂ ਅੰਦਰ ਕਲੈਕਸ਼ਨ ਕੱਟਿਆ ਜਾਵੇਗਾ ਕਲੈਕਸ਼ਨ ਟੂਕਿਆਂ ਉੱਪਰ ਗੇਟ ਵੱਲ ਨਾ ਜੁੜਦੀ ਹੈ ਕੋਈ ਵੀ ਦੁਕਾਨਦਾਰ ਦੁਕਾਨ ਤੇ ਸਟਿੰਗ ਨਹੀਂ ਵੇਚੇਗਾ ਕਿਸੇ ਵੀ ਵਿਅਕਤੀ ਨੂੰ ਸਟੂਡੈਂਟ ਨੂੰ 18 ਸਾਲ ਤੋਂ ਘੱਟ ਅਜੇਤੀ ਨੂੰ ਨਾ ਪੂਜਾ ਸਹਿਤ ਨਾ ਉਤਾਰਿਆ ਜਾਵੇ ਪਿੰਡ ਦੀਆਂ ਗਲੀਆਂ ਤੇ ਵਿਰਦੀ ਦੇ ਕੋਈ ਵੀ ਮਿੱਟੀ ਪਿੱਟਾ ਬਰੇਤੀ ਬਾਈ ਦੀ ਨਾ ਲਾਏ ਜਾਣਾ ਇੱਕ ਦੋ ਦਿਨਾਂ ਵਿੱਚ ਜਗ੍ਹਾ ਖਾਲੀ ਕੀਤੀ ਜਾਲੇਗੀ ਪਿੰਡ ਵਿੱਚ ਬਾਹਰਲੇ ਦੀ ਬੋਤ ਨਹੀਂ ਬਣਾਈ ਜਾਊਗੀ ਜਿਹੜੇ ਅਸੀਂ ਇਹ ਮਤੇ ਪਾਏ ਸੀ ਸਾਰੇ ਅਸੀਂ ਨਗਰ ਤੋਂ ਪ੍ਰਵਾਹਗੀ ਮੰਗਦੇ ਆ ਕਿ ਤੁਸੀਂ ਸਾਰੇ ਸਹਿਰ ਤੋਂ ਜੀ ਕੁਝ ਅਸੀਂ ਹੋਰ ਵੀ ਅੱਜ ਨਵੇਂ ਮਤੇ ਲੈ ਕੇ ਆਏ ਆ ਜਿਨ੍ਹਾਂ ਦੇ ਲਈ ਪੰਚਾਇਤ ਵੱਲੋਂ ਜਿਹਨਾਂ ਬਿਲਾਤੀ ਪਿਆਰ ਵਿੱਚੋਂ ਫਸਟ ਆਊਗਾ

ਜਿਹੜਾ ਪਰਿਵਾਰ ਕੋਈ ਵੱਡੇ ਜੁਰਗ ਦੀ ਯਾਦ ਵਿੱਚ ਕੋਈ ਸਰਮਾਨ ਦਿਨਾਂ ਜਾਂ ਕੋਈ ਫੰਡ ਵਗੈਰਾ ਜਾਂ ਕੋਈ ਲਾ ਲਓ ਕੋਈ ਬੱਚਿਆਂ ਨੂੰ ਸਰਮਾਨ ਕਿਸੇ ਨੂੰ ਹੋਰ ਸਰਮਾਨ ਦੇਣਾ ਚਾਹੁੰਦਾ ਤਾਂ ਉਹ ਵੀ ਪੰਚਾਇਤ ਨਹੀਂ ਦੇ ਸਕਦਾ ਹੈ ਆਪਨੇ ਵੱਡੇ ਜੁਰਗਾਂ ਦੀ ਯਾਦ ਵਿੱਚ ਇਿਕ ਸਾਡੇ ਪੰਚਾਇਤ ਨੇ ਜਿਹੜਾ ਆਪਣਾ ਖੇਡ ਗ라운ਡ ਬਣ ਜਾ ਰਿਹਾ ਹੈ ਤਾਂ ਉਹਨਾਂ ਦਾ ਇਹ ਗੇਂਡਰ ਗਰਾਉਂਡ ਦਾ ਨਾਮ ਸੰਤ ਕ੍ਰਿਪਾ ਸਿੰਘ ਦੇ ਨਾਮ ਦਿੱਤੇ ਆਪਣੇ ਰੱਖਿਆ ਜਾ ਰਿਹਾ ਹੈ ਜੀ ਹਰ ਸਾਲ ਪੰਚਾਇਤ ਵੱਲੋਂ ਈਆਂ ਦੀ ਲੋੜੀਂਗਾ ਮੈਂ ਸਰਪੰਚ ਗੁਰਦੀਪ ਸਿੰਘ ਪਿੰਡ ਡਿੱਖ ਸਾਡੀ ಗ್ರಾಮ ਪੰਚਾਇਤ ਨੇ ਗ੍ਰਾਮ ਸਭਾ ਦੇ ਵਿੱਚ ਪਿੰਡ ਦੀ ਸਹਿਮਤੀ ਦੇ ਨਾਲ ਮਤੇ ਪਾਏ ਨੇ ਸਾਡਾ ਪਹਿਲਾ ਮਤਾ ਹੈਗਾ ਜੋ ਮਰਗ ਦਾ ਭੋਗ ਆ ਉਹ ਸਿੰਪਲ ਪਾਇਆ ਜਾਵੇ ਕੋਈ ਫਜ਼ੂਲ ਖਰਚਾ ਨਾ ਕੀਤਾ ਜਾਵੇ ਜੇ ਕੋਈ ਮਠਿਆਈਆਂ ਪਕੌੜੇ ਨਾ ਬਣਾਏ ਜਾਣ ਜੇ ਕੋਈ ਸਾਡੇ ਮਤੇ ਦੀ ਇਹ ਉਲੰਘਣਾ ਕਰਦਾ ਹੈ ਤਾਂ ਉਹਨੂੰ 21000 ਰੁਪਏ ਜੁਰਮਾਨਾ ਪੰਚਾਇਤ ਕੋਲੇ ਭਰਨਾ ਪਊਗਾ